ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਤੇ Punj_aab channel ਤੇ ਆਪ ਜੀ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਲਾ ਦੀ। ਕਲਾ ਪਰਮਾਤਮਾ ਦੀ ਦਾਤ ਹੁੰਦੀ ਹੈ ਔਰ ਪਰਮਾਤਮਾ ਨੇ ਇਸ ਦੁਨੀਆ ਤੇ ਜਿੰਨੀ ਵੀ ਸ੍ਰਿਸ਼ਟੀ ਰਚੀ ਹੈ, ਜਿੰਨੇ ਵੀ ਜੀਵ ਰਚੇ ਆ, ਸਭ ਤੋਂ ਵੱਧ ਦਿਮਾਗ ਤੇ ਸਮਝ ਮਨੁੱਖ ਨੂੰ ਦਿੱਤੀ ਹੈ। ਨਾ ਤਾਂ ਇਹ ਜਿਹੜਾ ਦਿਮਾਗ ਤੇ ਸਮਝ ਪਸ਼ੂਆਂ ਕੋਲ ਹੈ, ਨਾ ਜਾਨਵਰਾਂ ਕੋਲ ਹੈ, ਇਹ ਸਿਰਫ ਮਨੁੱਖ ਨੂੰ ਦਿੱਤੀ ਹੈ। ਜਿਸ ਤਰ੍ਹਾਂ ਕਲਾਕਾਰ ਪੇਂਟਿੰਗ ਬਣਾਉਂਦੇ ਆ, ਕਲਾਕਾਰ ਜਿਸ ਤਰ੍ਹਾਂ ਘੁਮਿਆਰ ਆ, ਮਿੱਟੀ ਦੇ ਭਾਂਡੇ ਬਣਾਉਂਦਾ, ਉਹ ਵੀ ਇੱਕ ਕਲਾਕਾਰ ਹੈ। ਚਿੱਤਰਕਾਰੀ ਕਰਦੇ ਆ ਕੋਈ, ਠੀਕ ਆ ਜੀ, ਕੋਈ ਬੁੱਤ ਬਣਾਉਂਦਾ, ਤਰ੍ਹਾਂ ਤਰ੍ਹਾਂ ਦੇ ਕਲਾਕਾਰ ਆ। ਸੁਨਿਆਰਾ ਜਿਹੜਾ ਉਹ ਸੋਨੇ ਦੀ ਡਲੀ ਤੋਂ ਤਰ੍ਹਾਂ ਤਰ੍ਹਾਂ ਦੇ ਅਤੀ ਸੁੰਦਰ ਗਹਿਣੇ ਤਿਆਰ ਕਰ ਦਿੰਦਾ। ਜਿਹੜਾ ਹੀਰਾ ਹੁੰਦਾ ਉਹ ਇੱਕ ਉਹਦੀ ਪਹਿਲਾਂ ਇੱਕ ਡਲੀ ਵਾਂਗ ਹੁੰਦਾ ਉਹ, ਤੇ ਜਿਹੜਾ ਉਹਨੂੰ ਤਰਾਸ਼ਣ ਵਾਲਾ ਉਹ ਉਹਨੂੰ ਤਰਾਸ਼ ਤਰਾਸ਼ ਕੇ ਉਹਨੂੰ ਇਸ ਤਰ੍ਹਾਂ ਐਂਗਲ ਦਿੰਦਾ ਉਹਨੂੰ ਕਿ ਉਹ ਡਾਇਮੰਡ ਜਿਹੜਾ ਉਹ ਬਣ ਜਾਂਦਾ। ਉਹਦੇ ਵਿੱਚ ਜਦੋਂ ਲਾਈਟ ਦੀ ਇੱਕ ਕਿਰਨ ਚਲੀ ਜਾਵੇ, ਉਹ ਇਸ ਤਰ੍ਹਾਂ ਬਣਾਉਂਦਾ ਕਿ ਕਿਰਨ ਵਿੱਚ ਹੀ ਘੁੰਮੀ ਜਾਂਦੀ ਹੈ। ਐਂਗਲ ਇਸ ਤਰ੍ਹਾਂ ਬਣਾਏ ਹੁੰਦੇ ਹੀਰੇ ਦੇ, ਉਹ ਚਮਕ ਜਿਹੜੀ ਉਹਦੇ ਵਿੱਚ ਇੱਕ ਵਾਰੀ ਵੜ ਗਈ ਉਹ ਬਾਹਰ ਨਹੀਂ ਨਿਕਲਦੀ। ਇਸੇ ਕਰਕੇ ਹੀਰੇ ਦੀ ਕੀਮਤ ਬਹੁਤ ਜ਼ਿਆਦਾ ਹੁੰਦੀ ਹੈ। ਪਰ ਤੁਸੀਂ ਕਦੇ ਸੁਣਿਆ ਕਿ ਕੋਈ ਜਾਨਵਰ ਵੀ ਕਲਾਕਾਰ ਹੋ ਸਕਦਾ? ਕੋਈ ਜਾਨਵਰ ਵੀ ਇਸ ਤਰ੍ਹਾਂ ਦੇ ਗਹਿਣੇ ਬਣਾ ਸਕਦਾ? ਦੋਸਤੋ, ਉਸ ਕਾਦਰ ਦੀ ਕੁਦਰਤ ਦਾ ਕੋਈ ਅੰਤ ਨਹੀਂ ਹੈ, ਕੋਈ ਅੰਤ ਨਹੀਂ ਪਾ ਸਕਦਾ। 84 ਲੱਖ ਜੂਨ ਆ ਧਰਤੀ ਦੇ ਉੱਤੇ, ਮਨੁੱਖ ਨੂੰ ਸਭ ਤੋਂ ਸ੍ਰੇਸ਼ਟ ਬਣਾਇਆ ਉਹਨੇ। ਪਰ ਅੱਜ ਆਪਾਂ ਜਿਸ ਕਲਾਕਾਰ ਦੀ ਗੱਲ ਕਰਨ ਜਾ ਰਹੇ ਹਾਂ, ਤੁਹਾਨੂੰ ਸੁਣ ਕੇ ਅਤੀ ਹੈਰਾਨੀ ਹੋਵੇਗੀ ਕਿ ਪਰਮਾਤਮਾ ਦੀ ਕੁਦਰਤ ਆ ਜਿਹੜੀ ਉਹ ਕਿੰਨੀ ਵਿਸ਼ਾਲ ਹੈ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਵੀ ਜ਼ਿਕਰ ਕੀਤਾ ਕਿ ਵਿਸਮਾਦ ਨਾਦ, ਵਿਸਮਾਦ ਵੇਦ, ਵਿਸਮਾਦ ਜੀਵ, ਵਿਸਮਾਦ ਭੇਦ, ਵਿਸਮਾਦ ਰੂਪ, ਵਿਸਮਾਦ ਰੰਗ, ਵਿਸਮਾਦ ਨਾਂਗੇ ਫਿਰੈ ਜੰਤ। ਮਤਲਬ ਵਿਸਮਾਦ ਦਾ ਮਤਲਬ ਹੁੰਦਾ ਕਿਸੇ ਚੀਜ਼ ਨੂੰ ਦੇਖ ਕੇ ਅਚੰਭਾ ਲੱਗ ਜਾਣਾ, ਬੰਦਾ ਇੱਕਦਮ ਹੈਰਾਨ ਹੋ ਜਾਣਾ ਕਿ ਯਾਰ ਅੱਛਾ ਇਸ ਤਰ੍ਹਾਂ ਵੀ ਹੋ ਸਕਦਾ, ਉਸ ਨੂੰ ਵਿਸਮਾਦ ਕਹਿੰਦੇ ਆ। ਉਹ ਜਿਹੜੇ ਪਰਮਾਤਮਾ ਨੂੰ ਮੰਨਣ ਵਾਲੇ ਆ, ਪਰਮਾਤਮਾ ਦੇ ਨਾਲ ਜੁੜੇ ਹੋਏ ਆ, ਉਹ ਵਿਸਮਾਦ, ਜਿਹਨੂੰ ਵਿਸਮਾਦ ਆ ਗਿਆ ਸਮਝ ਲਓ ਉਹਨੇ ਪਰਮਾਤਮਾ ਨੂੰ ਸਮਝਣਾ ਸ਼ੁਰੂ ਕਰਤਾ ਕਿ ਪਰਮਾਤਮਾ ਦਾ ਅੰਤ ਨਹੀਂ, ਕਿੱਥੋਂ ਕਿੱਥੋਂ ਤੱਕ ਉਹਨੇ ਕਿਸ ਤਰ੍ਹਾਂ ਦੀਆਂ ਚੀਜ਼ਾਂ ਬਣਾਈਆਂ ਹੋਈਆਂ। ਸੋ ਅੱਜ ਆਪਾਂ ਗੱਲ ਕਰਾਂਗੇ ਦੋਸਤੋ ਇੱਕ ਐਸਾ ਜੀਵ ਜਿਹੜਾ ਸਮੁੰਦਰ ਦੇ ਵਿੱਚ ਰਹਿੰਦਾ, ਤੇ ਤੁਸੀਂ ਉਸ ਦੀ ਕਲਾਕਾਰੀ ਵੇਖ ਕੇ ਹੈਰਾਨ ਹੋ ਜਾਵੋਗੇ ਕਿ ਜਿਸ ਤਰ੍ਹਾਂ ਇੱਕ ਸੁਨਿਆਰਾ ਇੱਕ ਸੋਨੇ ਦੀ ਡਲੀ ਤੋਂ, ਇੱਕ ਸੋਨੇ ਦੇ ਬਿਸਕੁਟ ਤੋਂ ਤਰ੍ਹਾਂ ਤਰ੍ਹਾਂ ਦੇ ਤਰਾਸ਼ ਕੇ ਗਹਿਣੇ ਬਣਾ ਦਿੰਦਾ, ਉਹ ਜਿਹੜਾ ਜੀਵ ਹੈ ਉਸਨੇ ਵੀ ਇਸ ਤਰ੍ਹਾਂ ਦੇ ਗਹਿਣੇ ਤਿਆਰ ਕੀਤੇ ਹੋਏ, ਉਹ ਵੀ ਸਮੁੰਦਰ ਦੇ ਵਿੱਚ। ਦੋਸਤੋ, ਇਸ ਜੀਵ ਦਾ ਨਾਂ ਅਰਚਨ ਹੈ, ਅਰਚਨ ਕਹਿੰਦੇ ਇਸ ਜੀਵ ਨੂੰ। ਔਰ ਇਹ ਸਮੁੰਦਰ ਦੇ ਵਿੱਚ ਸਮੁੰਦਰ ਦੀ ਸਤ੍ਹਾ ਤੋਂ 4 ਮੀਲ ਥੱਲੇ ਡੂੰਘਾਈ ਦੇ ਵਿੱਚ ਪਾਇਆ ਜਾਂਦਾ। ਠੀਕ ਹੈ ਜੀ। ਹਰ ਤਰ੍ਹਾਂ ਦੇ ਸਮੁੰਦਰ ਵਿੱਚ ਪਾਇਆ ਜਾਂਦਾ, ਚਾਹੇ ਉਹ ਇੰਡੀਅਨ ਓਸ਼ਨ ਹੈ, ਚਾਹੇ ਉਹ ਹੋਰ ਕੋਈ ਓਸ਼ਨ ਆ, ਤਰ੍ਹਾਂ ਤਰ੍ਹਾਂ ਦੇ ਦੁਨੀਆ ਦੇ ਵਿੱਚ ਕਿੰਨੇ ਸਮੁੰਦਰ ਆ, ਕਿੰਨੇ ਦਰਿਆ, ਉਹਨਾਂ ਦੇ ਵਿੱਚ ਇਹ ਜੀਵ ਪਾਇਆ ਜਾਂਦਾ। ਠੀਕ ਹੈ ਜੀ। ਇਹ ਜੀਵ ਦੀਆਂ ਸੈਂਕੜੇ ਕਿਸਮਾਂ ਔਰ ਇਹ ਜੀਵ ਦੀ ਬਣਤਰ ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ। ਤੁਸੀਂ ਇਹ ਜਿਹੜੀ ਫੋਟੋ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਹੀ ਹੈ, ਇਸ ਵਿੱਚ ਤੁਸੀਂ ਦੇਖੋ ਕਿ ਜੀਵ ਕਿਸ ਤਰ੍ਹਾਂ ਬਣਿਆ ਹੋਇਆ। ਇਸ ਤਰ੍ਹਾਂ ਗੋਲ ਜਿਹੀ ਜਿਵੇਂ ਪਾਥੀ ਹੁੰਦੀ ਆ, ਉਹਦੇ ਵਾਂਗੂ ਬਣਿਆ ਹੋਇਆ। ਉੱਤੇ ਇਹਦੇ ਸਪਾਈਨ ਜਿਹੜੇ ਕੰਡੇ ਆ, ਇਸ ਤਰ੍ਹਾਂ ਲੱਗੇ ਹੋਏ ਆ। ਤੇ ਇਹ ਜਿਹੜਾ ਪਾਥੀ ਨੁਮਾ ਜਿਹਾ ਇਹ ਜੀਵ ਬਣਿਆ ਹੋਇਆ ਦੋਸਤੋ, ਇਹਦੇ ਥੱਲੇ ਜਿਹੜਾ ਉੱਪਰ ਆਹ ਇਹ ਬਣੀ ਹੈ, ਇਹਦੇ ਨੀਚੇ ਇਹਦੀ ਬਾਡੀ ਹੁੰਦੀ ਹੈ ਜਿਹੜੀ ਰੀੜ੍ਹ ਦੀ ਹੱਡੀ ਹੁੰਦੀ ਆ। ਰੀੜ੍ਹ ਦੀ ਹੱਡੀ ਦੇ ਅੱਗੇ ਜਿਹੜਾ ਮੂੰਹ ਹੁੰਦਾ ਇਹਦਾ, ਉਹਦੇ ਵਿੱਚ ਇਹਦੇ ਸਵੈ ਜਿਹੜੇ ਚਾਲਕ ਆ, ਜਿਹੜੇ ਪਰਮਾਤਮਾ ਵੱਲੋਂ ਬਣਾਏ ਹੋਏ ਪੰਜ ਦੰਦ ਹੁੰਦੇ ਇਹਦੇ, ਬਹੁਤ ਤਿੱਖੇ ਤੇ ਮਜ਼ਬੂਤ ਹੁੰਦੇ ਆ ਉਹ। ਉਹਨਾਂ ਨਾਲ ਕੀ ਕਰਦਾ ਇਹ ਆਪਣਾ ਹੋਰ ਜਿਹੜੇ ਜੀਵ ਜੰਤੂ, ਵੱਡੇ ਜੀਵ ਜੰਤੂ, ਉਹਨਾਂ ਤੋਂ ਆਪਣਾ ਬਚਾਅ ਕਰਦਾ ਇਹ, ਉਹਨਾਂ ਤੋਂ ਆਪਣੀ ਰੱਖਿਆ ਕਰਦਾ। ਇਹ ਜੀਵ ਬੜੇ ਕੰਮ ਦਾ ਜੀਵ ਆ ਦੋਸਤੋ। ਵਿਗਿਆਨੀਆਂ ਨੂੰ ਇਹਦੇ ਬਾਰੇ ਕਿਵੇਂ ਪਤਾ ਲੱਗਾ? ਜਿਸ ਤਰ੍ਹਾਂ ਜਦੋਂ ਲਹਿਰਾਂ ਆਉਂਦੀਆਂ ਸਮੁੰਦਰ ਦੇ ਵਿੱਚ ਤੇ ਉਹ ਲਹਿਰਾਂ ਜਿਹੜੀਆਂ ਉਹ ਤਰ੍ਹਾਂ ਤਰ੍ਹਾਂ ਦੀਆਂ ਸਿੱਪੀਆਂ, ਘੋਗੇ ਜਾਂ ਜਿਹੜੇ ਪਦਾਰਥ ਹੁੰਦੇ ਆ, ਉਹ ਲਹਿਰਾਂ ਬਾਹਰ ਕੱਢ ਕੇ ਸਿੱਟ ਦਿੰਦੀਆਂ ਕਿਨਾਰਿਆਂ ਤੇ, ਜਾਂ ਫਿਰ ਜਿਹੜੇ ਮੱਛੀਆਂ ਫੜਨ ਵਾਲੇ ਆ, ਜਦੋਂ ਮੱਛੀਆਂ ਫੜਦੇ ਜਾਲ ਦੇ ਵਿੱਚ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਕਲਾਕਾਰੀ ਜਿਹੜੀ ਆ ਤੁਹਾਨੂੰ ਸਕਰੀਨ ਤੇ ਦਿਖ ਰਹੀ ਹੈ। ਦੇਖੋ ਕਿੰਨਾ ਸੋਹਣਾ ਗੋਲ ਆਕਾਰ ਦਾ ਇਹ ਗਹਿਣੇ ਵਾਂਗੂ ਬਣਿਆ ਹੋਇਆ ਔਰ ਤੁਸੀਂ ਹੈਰਾਨ ਹੋਵੋਗੇ ਕਿ ਕਿਸ ਤਰ੍ਹਾਂ ਤਰਾਸ਼ਿਆ ਹੋਵੇਗਾ ਇਸ ਜੀਵ ਨੇ, ਕਿਸ ਤਰ੍ਹਾਂ ਕਲਾਕਾਰੀ ਕੀਤੀ ਹੋਵੇਗੀ। ਫਿਰ ਇੱਕ ਤਰ੍ਹਾਂ ਦੇ ਨਹੀਂ, ਅਨੇਕਾਂ ਤਰ੍ਹਾਂ ਦੇ ਅਲੱਗ-ਅਲੱਗ ਸ਼ੇਪ ਦੇ, ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਅਲੱਗ-ਅਲੱਗ ਸ਼ੇਪ ਦੇ ਗਹਿਣਿਆਂ ਵਾਂਗ, ਗਹਿਣੇ ਨੁਮਾ ਪਦਾਰਥ ਜਿਹੜੇ ਉਹ ਬਣੇ ਹੋਏ ਆ, ਚਟਾਨ ਵਾਂਗੂ ਬਹੁਤ ਇਹ ਮਤਲਬ ਮਜ਼ਬੂਤ ਹੁੰਦੇ ਆ ਇਹ। ਠੀਕ ਆ ਜੀ। ਸਭ ਤੋਂ ਪਹਿਲਾਂ ਇਹਦੀ ਖੋਜ ਹੈ ਜਿਹੜੀ 2018 ਦੇ ਵਿੱਚ ਇੱਕ ਵਿਗਿਆਨੀ ਹੋਇਆ ਐਂਡਰਸ ਹੈਲਨ, ਇਹ ਜਿਹੜਾ australianmuseum ਹੈ ਇੱਕ ਸਿਡਨੀ ਦੇ ਵਿੱਚ, ਉੱਥੋਂ ਦਾ ਵਿਗਿਆਨੀ ਹੈ ਇਹ। ਸਭ ਤੋਂ ਪਹਿਲਾਂ ਇਹਨੇ ਇਸ ਦੀ ਖੋਜ ਕੀਤੀ ਸੀ। ਸਮੁੰਦਰ ਦੇ ਤਲ ਤੋਂ ਇਹਨੇ ਕੁਝ ਇਸ ਤਰ੍ਹਾਂ ਦੇ ਗਹਿਣੇ ਜਿਹੜੇ ਪ੍ਰਾਪਤ ਕੀਤੇ, ਉਹਨਾਂ ਦੀਆਂ ਫੋਟੋਆਂ ਖਿੱਚੀਆਂ ਜਿਹੜੀਆਂ ਤੁਹਾਨੂੰ ਸਕਰੀਨ 'ਤੇ ਦਿਖਾਈ ਦੇ ਰਹੀਆਂ। ਇਹ ਸਾਰੀਆਂ 75 ਕੇ 76 ਤਰ੍ਹਾਂ ਦੀਆਂ ਇਹ ਅਲੱਗ-ਅਲੱਗ ਇਹਨੇ ਫੋਟੋਗ੍ਰਾਫਸ ਲਈਆਂ। ਔਰ ਦੇਖੋ ਕਿੰਨੇ ਸੋਹਣੇ ਇਹ ਗਹਿਣੇ ਨੁਮਾ ਇਹ ਬਣੇ ਹੋਏ ਆ ਇਹ। ਉਸ ਤੋਂ ਬਾਅਦ ਇਹਨੇ ਅੱਗੇ ਖੋਜ ਕੀਤੀ ਤੇ ਦੋਸਤੋ ਇਹ ਜਿਹੜਾ ਜੀਵ ਆ ਇਹ ਕੀ ਖਾਂਦਾ? ਇਹ ਜਿਹੜਾ ਪਲੈਂਕਟਨ ਕਹਿ ਦਿੰਦੇ, ਜਿਵੇਂ ਐਲਗੀ, ਜਿਵੇਂ ਜਾਲਾ ਜਿਹਾ ਨਹੀਂ ਹੁੰਦਾ, ਪਾਣੀ ਦੇ ਉੱਤੇ ਜਾਲਾ ਜਿਹਾ ਬਣ ਜਾਂਦਾ ਹਰੇ ਰੰਗ ਦਾ, ਇਹ ਉਸ ਨੂੰ ਖਾਂਦਾ। ਥੱਲੇ ਇੱਕ ਚਟਾਨ ਨੁਮਾ, ਚਟਾਨ ਵਾਂਗੂ ਛੋਟੇ ਛੋਟੇ ਪਦਾਰਥ ਹੁੰਦੇ ਸਮੁੰਦਰ ਦੇ ਵਿੱਚ, ਖੋਲ ਬਣੇ ਹੁੰਦੇ ਇਸ ਤਰ੍ਹਾਂ ਗੋਲ ਆਕਾਰ ਦੇ। ਉਹਨਾਂ ਦੇ ਵਿੱਚ ਦੋਸਤੋ ਮੋਰੀਆਂ ਹੁੰਦੀਆਂ, ਵਿੱਚ ਮੱਛੀਆਂ ਰਹਿੰਦੀਆਂ, ਕੀੜੇ ਮਕੌੜੇ ਰਹਿੰਦੇ, ਉਹਨਾਂ ਦੇ ਘਰ ਹੁੰਦੇ ਆ ਉਹ। ਤੇ ਇਹ ਜੀਵ ਕੀ ਕਰਦਾ? ਇਹ ਉੱਪਰਲੇ ਜਾਲੇ ਨੂੰ ਖਾ ਜਾਂਦਾ ਤਾਂ ਕਿ ਉਹਨਾਂ ਦੇ ਘਰ ਖਤਮ ਨਾ ਹੋ ਸਕਣ। ਇਹ ਜੀਵ ਆ ਜਿਹੜਾ ਮੱਛੀਆਂ ਵਾਸਤੇ, ਕੀੜਿਆਂ ਮਕੌੜਿਆਂ ਵਾਸਤੇ ਇੱਕ ਵਰਦਾਨ ਸਾਬਤ ਹੁੰਦਾ। ਇਹ ਉਹਨਾਂ ਦੇ ਘਰਾਂ ਨੂੰ ਬਚਾ ਕੇ ਰੱਖਦਾ, ਉਹਨਾਂ ਦੇ ਉੱਪਰ ਜਿਹੜਾ ਜਾਲਾ ਜੰਮਦਾ ਉਹਨੂੰ ਖਾ ਜਾਂਦਾ। ਪਰ ਇੱਕ ਖੋਜ ਸਾਹਮਣੇ ਆਈ ਹੈ ਕਿ ਇਸ ਜੀਵ ਨੂੰ ਵੀ ਖਤਰਾ ਪੈਦਾ ਹੋ ਗਿਆ। ਇਹ ਜਿਹੜੀ ਪ੍ਰਜਾਤੀ ਹੈ ਖਤਰੇ ਦੇ ਵਿੱਚ ਹੈ। ਇੱਕ ਐਸਾ ਜਰਾਸੀਮ ਦੋਸਤੋ ਪੈਦਾ ਹੋਇਆ ਜਿਹੜਾ ਇਸ ਜੀਵ ਦੇ ਜਿਹੜੇ ਨਰਮ ਜਿਹੜੇ ਅੰਗ ਹੁੰਦੇ ਆ ਉਹਨਾਂ 'ਤੇ ਵਾਰ ਕਰਦਾ ਉਹ ਤੇ ਇਹਨਾਂ ਨੂੰ ਖਤਮ ਕਰ ਰਿਹਾ। ਬਹੁਤ ਸਾਰੇ ਅਰਚਨ ਨੁਮਾ ਨਾਮ ਦੇ ਜਿਹੜੇ ਜੀਵ ਆ ਉਹ ਮੁਰਦਾ ਪਾਏ ਗਏ ਆ ਸਮੁੰਦਰ ਦੇ ਕੰਢਿਆਂ 'ਤੇ। ਠੀਕ ਹੈ ਜੀ। ਇਸ ਜੀਵ ਦਾ ਨਾਂ ਹੈਗਾ ਸਕੂਟੀਕੋਸੀਲੇਟ ਜਰਾਸੀਮ ਦਾ ਨਾਮ ਆ ਜਿਹੜਾ ਇਹਦੇ 'ਤੇ ਹਮਲਾ ਕਰਦਾ। ਠੀਕ ਹੈ ਜੀ। ਇਹ ਉਹ ਜਾਲਾ ਖਾ ਕੇ ਇਹ ਆਪਣਾ ਗੁਜ਼ਾਰਾ ਕਰਦੇ ਆ। ਜਿਹੜੇ ਤਿੱਖੇ ਦੰਦ ਹੁੰਦੇ ਆ ਉਹਨਾਂ ਨਾਲ ਇਹ ਮਤਲਬ ਚਟਾਨਾਂ ਦੇ ਵਿੱਚ ਇੰਨੇ ਤਿੱਖੇ ਹੁੰਦੇ ਆ ਕਿ ਚਟਾਨ ਦੇ ਵਿੱਚ ਮੋਰੀ ਵੀ ਕਰ ਦਿੰਦੇ ਆ। ਸੋ ਅਗਰ ਦੋਸਤੋ ਇਹ ਜੀਵ ਖਤਮ ਹੁੰਦਾ ਤਾਂ ਜਿਹੜਾ ਸਮੁੰਦਰ ਦੇ ਵਿੱਚ ਜਾਲਾ ਹੀ ਜਾਲਾ ਹੋ ਜਾਏਗਾ, ਮੱਛੀਆਂ ਜਿਹੜੀਆਂ ਉਹਦੇ ਵਿੱਚ ਰਹਿੰਦੀਆਂ ਉਹਨਾਂ ਲਈ ਖਤਰਾ ਪੈਦਾ ਹੋ ਜਾਏਗਾ, ਸਮੁੰਦਰ ਦੇ ਵਿੱਚ ਮਤਲਬ ਪਾਣੀ ਖਰਾਬ ਹੋ ਜਾਏਗਾ। ਠੀਕ ਹੈ ਜੀ। ਜਿਹੜੀ ਇਹਦੀ ਰੀੜ੍ਹ ਦੀ ਹੱਡੀ ਹੁੰਦੀ ਹੈ ਦੋਸਤੋ, ਥੱਲੇ ਹੁੰਦੀ ਹੈ ਇਹਦੇ, ਜਿਹੜਾ ਉੱਪਰ ਪਾਥੀ ਹੁੰਦਾ, ਥੱਲੇ ਰੀੜ੍ਹ ਦੀ ਹੱਡੀ ਹੁੰਦੀ, ਉੱਪਰ ਜਿਹੜਾ ਗੋਲ ਆਕਾਰ ਬਣਿਆ ਹੋਇਆ, ਜਦੋਂ ਇਹ ਪੰਛੀ ਮਰ ਜਾਂਦਾ ਇਹਦੀ ਰੀੜ੍ਹ ਦੀ ਹੱਡੀ ਨਾਲੋਂ ਉਹ ਜਿਹੜਾ ਗੋਲ ਉੱਪਰ ਬਣਿਆ ਹੋਇਆ ਉਹ ਟੁੱਟ ਜਾਂਦਾ। ਜਦੋਂ ਉਹਦੇ ਉੱਤੇ ਚਮੜੀ ਲਹਿ ਜਾਂਦੀ ਹੈ ਤੇ ਜਿਹੜਾ ਪਿੰਜਰ ਹੁੰਦਾ ਅੰਦਰ, ਇਹ ਜਿਹੜਾ ਗੋਲ ਤੁਸੀਂ ਵੇਖ ਰਹੇ ਹੋ ਗਹਿਣੇ ਨੁਮਾ ਪਦਾਰਥ ਜਿਹੜਾ, ਇਹ ਪਿੰਜਰ ਹੁੰਦਾ, ਇਹ ਉਹਦੇ ਵਿੱਚ ਹੁੰਦਾ, ਚਮੜੀ ਲਹਿ ਜਾਂਦੀ ਹੈ ਤੇ ਵਿੱਚੋਂ ਇਹ ਨਿਕਲਦਾ। ਔਰ ਤੁਸੀਂ ਦੇਖੋ ਕਿ ਕਿੰਨਾ ਸੋਹਣਾ ਇਹ ਕਲਾ ਇਸ ਜੀਵ ਦੀ, ਪਰਮਾਤਮਾ ਨੇ ਇਸ ਨੂੰ ਕਲਾਕਾਰੀ ਦਿੱਤੀ ਹੈ। ਸੋ ਕਾਦਰ ਦੀ ਕੁਦਰਤ ਹੈਰਾਨ ਕਰਨ ਵਾਲੀ ਹੈ। ਜਿਹੜਾ ਇਹ ਗਹਿਣੇ ਨੁਮਾ ਪਦਾਰਥ, ਇਹਨੂੰ ਟੈਸਟ ਕਹਿੰਦੇ ਦੋਸਤੋ, ਟੈਸਟ ਕਿਹਾ ਜਾਂਦਾ।
ਸੋ ਇਹ ਦੇਖ ਕੇ ਵਿਸਮਾਦ ਹੀ ਪੈਦਾ ਹੁੰਦਾ ਮਨ ਵਿੱਚ ਕਿ ਉਸ ਪਰਮਾਤਮਾ ਨੇ ਕਿੰਨੀ ਵਿਸ਼ਾਲ ਕੁਦਰਤ ਬਣਾਈ ਹੋਈ ਹੈ, ਕਿੰਨੇ ਇੱਕ ਜੀਵ ਨੂੰ ਵੀ ਇੱਕ ਐਸੀ ਕਲਾ ਦਿੱਤੀ ਹੋਈ ਹੈ ਕਿ ਸਾਡਾ ਮੱਲੋ ਮੱਲੀ ਸਾਡੇ ਸਿਫਤ ਨਿਕਲਦੀ ਆ ਉਹਦੇ ਮੂੰਹੋਂ ਕਿ ਵਾਹ, ਕਿਆ ਕਲਾਕਾਰੀ ਹੈ ਇਸ ਜੀਵ ਦੀ। ਸੋ ਦੋਸਤੋ, ਉਸ ਪਰਮਾਤਮਾ ਦੀ ਕੁਦਰਤ ਵਿਸ਼ਾਲ ਆ। ਇਹ ਜਾਣਕਾਰੀ ਮੈਂ ਨੈਸ਼ਨਲ ਜੀਓਗ੍ਰਾਫਿਕ ਜਿਹੜਾ ਵੈਬਸਾਈਟ ਉਹਦੇ ਤੋਂ ਲਈ ਸੀ, ਆਪ ਜੀ ਨਾਲ ਸਾਂਝੀ ਕੀਤੀ ਆ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਫਿਰ ਹਾਜ਼ਰ ਹੋਵਾਂਗੇ ਕੋਈ ਨਵੀਂ ਚੀਜ਼ ਲੈ ਕੇ। ਤਦ ਤੱਕ ਲਈ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।